ਜਦ ਵੀ ਨਜ਼ਰ ਮਿਹਰ ਦੀ ਪਾ ਦੇ, ਗੁੰਗੇ ਤੋਂ ਵੀ ਗੀਤ ਕਹਾ ਦੇ, ਪੰਡਤ ਆਲਾ ਮੁਗਤਾਂ ਤਾਈਂ ਬਣਾ ਦੇ, ਸੱਚਾ ਸਤਿਗੁਰ ਮੇਰਾ ਜੀ, ਰੱਖਣ ਹੱਥ ਮਿਹਰ ਦਾ ਦਾਤਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਲਾ ਪਿੰਡ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ 17 ਦਿਨ ਕੁਝ ਘੰਟੇ ਕੁਝ ਪਲ ਰਹਿ ਕੇ ਗਏ। ਇਸ ਪਿੰਡ ਵਿੱਚ ਬਹੁਤ ਵੱਡੀਆਂ ਵਰਾਂ ਦੀਆਂ ਪ੍ਰਾਪਤੀਆਂ ਗੁਰੂ ਜੀ ਨੇ ਦਿੱਤੀਆਂ। ਮਾਈਆਂ ਰੱਬ ਰਜਾਈਆਂ ਵੀ ਕਿਹਾ ਔਰ ਵੱਲਾ ਗੁਰੂ ਕਾ ਗੱਲਾ ਵੀ ਕਿਹਾ। ਇਸ ਧਰਤੀ ਨੂੰ ਭਾਗ ਲਾਉਣ ਵਾਸਤੇ ਗੁਰੂ ਨਾਨਕ, ਗੁਰੂ ਨੌਵੇਂ ਪਾਤਸ਼ਾਹ ਜੀ ਪਹੁੰਚੇ ਤੇ 17 ਦਿਨ ਕੁਝ ਘੰਟੇ ਕੁਝ ਪਲ ਠਹਿਰੇ। ਸੋ ਸਾਰੀਆਂ ਸੰਗਤਾਂ ਇੱਥੇ ਬੜੀ ਹੁੰਮ ਹੁਮਾ ਕੇ ਸ਼ਰਧਾ ਨਾਲ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਮੇਲਾ ਜੋ ਵੱਲੇ ਪਿੰਡ ਵਿੱਚ ਮਨਾਇਆ ਜਾਂਦਾ ਹੈ। ਇਹ ਮੇਲਾ 6 ਫਰਵਰੀ ਤੋਂ ਲੈ ਕੇ 6 ਮਾਰਚ ਤੱਕ ਮਨਾਇਆ ਜਾਂਦਾ ਹੈ।
24 ਮਾਰਚ।
ਸੋ ਦੂਰੋਂ ਦੂਰੋਂ ਸੰਗਤਾਂ, ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਹਨ। ਇਹ ਸਭ ਕੁਝ ਧੰਨਵਾਦ ਪ੍ਰੈਸ ਵਾਲੇ ਵੀਰਾਂ ਦਾ, ਜਿਹੜੇ ਸਾਡੇ ਇਹ ਪ੍ਰੋਗਰਾਮ ਉੱਤੇ ਆਣ ਕੇ ਸਾਰਿਆਂ ਵੀਰਾਂ ਦੀ ਹੌਸਲਾ ਵਧਾਈ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀ, ਕਿੱਥੋਂ ਆਏ ਜੇ?
ਆਪਾਂ ਸੱਕਿਆਂ ਵਾਲੀ ਤੋਂ।
ਹਾਂਜੀ?
ਸੱਕਿਆਂ ਵਾਲੀ ਤੋਂ।
ਤੇ ਪਹਿਲੀ ਵਾਰ ਖੂਨ ਦਾ ਦਾਨ ਕੀਤਾ ਕਿ ਅੱਗੇ ਵੀ ਪਹਿਲੋਂ ਕਦੀ?
ਪਹਿਲੀ ਵਾਰ।
ਕੀ ਮਹਿਸੂਸ ਹੋ ਰਿਹਾ ਤੁਹਾਨੂੰ ਮਾਨਵਤਾ ਦੇ ਭਲੇ ਵਾਸਤੇ? ਕੀ ਨਾਂ ਤੁਹਾਡਾ?
ਜਗਰੂਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਲਾਨਾ ਜੋੜ ਮੇਲੇ ਦੇ ਸੰਬੰਧ ਦੇ ਵਿੱਚ ਲਗਾਇਆ ਜਾਣ ਵਾਲਾ ਤੀਸਰਾ ਖੂਨਦਾਨ ਕੈਂਪ ਹੈ, ਜਿਹੜਾ ਕਿ Knowledge Villa Integrated Education and Welfare Society Blood Centre ਵੱਲੋਂ ਲਗਾਇਆ ਜਾ ਰਿਹਾ। ਸਾਡੀ ਇਸ ਪੂਰੀ ਟੀਮ ਦਾ ਜਿਹੜੀ ਅਗਵਾਈ ਹੈ, ਉਹ ਸਾਡਾ ਵੀਰ ਨਾਨਕ ਸਿੰਘ ਵੱਲਾ ਤੇ ਸੁਖਜਿੰਦਰ ਸਿੰਘ ਸੋਨੂ ਕਰ ਰਹੇ ਨੇ ਔਰ ਸਾਨੂੰ ਵਿਸ਼ੇਸ਼ ਜਿਹੜਾ ਸਹਿਯੋਗ ਮਿਲ ਰਿਹਾ ਹੈ, ਉਹ ਸਟਰੀਟ ਲਾਈਟ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਤਰਸੇਮ ਸਿੰਘ ਜੀ, ਉਹ ਵੀ ਆਏ ਨੇ ਸਾਡੇ ਨਾਲ। ਇਸ ਟਾਈਮ ਉਹ ਵੀ ਆਪਣਾ ਖੂਨਦਾਨ ਜਿਹੜਾ ਹੈ ਉਹ ਕਰ ਰਹੇ ਨੇ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤੋਂ ਉਪਰੰਤ KVI ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਖੁਦ ਸਾਡੇ ਦਰਮਿਆਨ ਪਹੁੰਚ ਰਹੇ ਨੇ ਸਾਡੀ ਹੌਸਲਾ ਅਫਜ਼ਾਈ ਵਾਸਤੇ। ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵੱਲਾ ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜੀ ਵਾਸੂਦੇਵ ਹੈ ਜੀ, ਸਟਰੀਟ ਲਾਈਟ ਟੈਕਨੀਕਲ ਯੂਨੀਅਨ ਵੱਲੋਂ ਜਨਰਲ ਸਕੱਤਰ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਾਂਗਾ ਮੇਰੇ ਵੀਰ ਜਿਹੜੇ ਨਾਨਕ ਵੀਰ ਨੇ ਵੱਲਾ ਤੋਂ ਤੇ ਸੋਨੂ ਵੀਰ ਹੱਲੇ ਵੱਲੇ ਤੋਂ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਬਲੱਡ ਦਾਨ, ਸਭ ਤੋਂ ਵੱਡਾ ਮਹਾਂਦਾਨ ਜਿਹਨੂੰ ਕਹਿੰਦੇ ਆ ਖੂਨਦਾਨ। ਤੇ ਮੈਂ ਵੇਖ ਰਿਹਾ ਹਾਂ ਮੇਲੇ ਵਿੱਚ ਆਈ ਸੰਗਤ ਦਾ ਸਮੂਹ, ਮੇਰੇ ਵੀਰਾਂ ਦਾ ਬਹੁਤ ਸਹਿਯੋਗ ਆ। ਮੈਂ ਧੰਨਵਾਦ ਕਰਾਂਗਾ। ਇਹੋ ਜਿਹੇ ਉਪਰਾਲੇ ਜਿਹੜੇ ਦਿਨੋਂ ਦਿਨ ਵੱਧਣੇ ਚਾਹੀਦੇ ਆ, ਕਿਉਂਕਿ ਪਬਲਿਕ ਬਹੁਤ ਜ਼ਿਆਦਾ ਜਿਹਨੇ ਵੀ ਪਰੇਸ਼ਾਨੀ ਹੈ, ਜਿਹਨੂੰ ਕਿਸੇ ਦੀ ਖੂਨ ਦੀ ਲੋੜ ਆ, ਉਹ ਸਾਡੇ ਮੇਰੇ ਵੀਰਾਂ ਨੇ ਬਹੁਤ ਵਧੀਆ ਤੇ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਕੰਮ ਕੀਤਾ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰੂੰਗਾ।
ਖੂਨਦਾਨ ਕੈਂਪ ਇੱਕ ਤੇ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਦੇ ਨਾਲ ਕਈ ਲੋੜਵੰਦ ਜਿਹੜਿਆਂ ਨੂੰ ਕਿ ਬਹੁਤ ਹੀ ਮੁਸ਼ਕਲਾਂ ਆਉਂਦੀਆਂ ਨੇ ਹੋਸਪਿਟਲ ਦੇ ਵਿੱਚ, ਕਈਆਂ ਨੂੰ ਖੂਨ ਤੋਂ ਕਿਸੇ ਨਾ ਕਿਸੇ ਦੀ ਜਾਨ ਬਚ ਜਾਂਦੀ ਹੈ। ਇਸ ਤਰ੍ਹਾਂ ਸਾਰਿਆਂ ਨੂੰ ਕਰਨਾ ਚਾਹੀਦਾ ਕਿ ਨਾਲੇ ਅੱਜ ਮੇਲਾ ਕੋਠਾ ਸਾਹਿਬ ਜੀ ਦੇ ਪਿੰਡ ਵੱਲੇ ਅਤੇ ਨਸ਼ਿਆਂ ਤੋਂ ਦੂਰ ਰਹਿਣ, ਕਿਉਂਕਿ ਨਸ਼ਾ ਇੱਕ ਸਾਡੇ ਪੰਜਾਬ ਨੂੰ ਖਾ ਚੱਲਿਆ ਹੈ। ਇੱਕ ਇਹੋ ਜਿਹਾ ਘੁਣ ਲੱਗ ਚੁੱਕਾ ਹੈ ਨਸ਼ਾ, ਜਿਸ ਦੇ ਨਾਲ ਬੜੇ ਹੀ ਨੌਜਵਾਨ ਆਪਣੀ ਜ਼ਿੰਦਗੀ ਗਵਾ ਬੈਠੇ ਹਨ। ਤੇ ਮੈਂ ਤੇ ਇਹੋ ਕਹੂੰਗਾ ਕਿ ਇਹੋ ਜਿਹੇ ਕੰਮ ਕਰਕੇ ਵੱਧ ਤੋਂ ਵੱਧ ਆਪਣੀ ਜਵਾਨੀ ਨੂੰ ਬਚਾਓ ਤੇ ਖੂਨਦਾਨ ਕੈਂਪ ਲਗਾਓ। ਧੰਨਵਾਦ।